ਕਹਿਣਾ ਚਾਹੁੰਦੇ ਹੋ ਅੱਜ ਫਿਰ ਦੁਬਾਰਾ ਤੋਂ ਸਵਾਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੈਂ ਮੋਬਾਈਲ ਸੇਵਾ ਹਲਕਾ ਆਤਮਨਗਰ ਦੇ ਲੋਕਾਂ ਲਈ ਸ਼ੁਰੂ ਕਰੀ ਸੀ, ਜ਼ਿਆਦਾ ਗਰਮੀ ਹੋਣ ਕਰਕੇ ਉਹ ਬੰਦ ਕਰੀ ਸੀ ਕੁਝ ਸਮੇਂ ਵਾਸਤੇ। ਉਹਦੀ ਸ਼ੁਰੂਆਤ ਅੱਜ ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ ਸੋਹਣ ਸਿੰਘ ਗੋਗਾ ਜੀ ਅਤੇ ਉਹਨਾਂ ਦੀ ਟੀਮ ਦੇ ਸੱਦੇ 'ਤੇ ਮਨਪ੍ਰੀਤ, ਦਿਲਪ੍ਰੀਤ ਅਤੇ ਰੇਸ਼ਮ ਸੱਗੂ ਜੀ ਅਤੇ ਉਹਨਾਂ ਦੇ ਸੱਦੇ 'ਤੇ ਛੋਟੀ ਭੈਣ ਨੀਲਮ ਜਿਹੜੀ ਹੈ ਲਖਣਪਾਲ, ਇਹਨਾਂ ਨੇ ਅੱਜ ਮੋਬਾਈਲ ਆਫਿਸ ਸੱਦਿਆ ਸੀ ਅਤੇ ਜਿੱਥੇ ਕਿ ਲੋਕਾਂ ਦੀਆਂ ਵੱਡੀ ਗਿਣਤੀ ਵਿੱਚ ਤਕਲੀਫਾਂ ਸੁਣੀਆਂ ਨੇ। ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਦਾ ਜਿਹੜਾ ਮੌਕੇ 'ਤੇ ਹੱਲ ਕਰਕੇ ਲੋਕਾਂ ਦਾ ਲੋਕਾਂ ਨਾਲ ਕੀਤਾ ਉਹ ਵਾਅਦਾ ਵਫਾ ਕਰ ਸਕੀਏ, ਜਿਹਦੇ ਵਿੱਚ ਅਸੀਂ ਕਿਹਾ ਸੀ ਵੀ ਅੱਜ ਅਸੀਂ ਤੁਹਾਡਾ ਕੁੰਡਾ ਖੜਕਾ ਰਹੇ ਹਾਂ ਵੋਟਾਂ ਮੰਗਣ ਲਈ, ਕੱਲ੍ਹ ਨੂੰ ਤੁਸੀਂ ਸੇਵਾ ਦਾ ਮੌਕਾ ਦਿਓ, ਐੱਮ ਐੱਲ ਏ ਬਣਾ ਕੇ, ਸੇਵਾਦਾਰ ਬਣਾ ਕੇ, ਕੁੰਡੇ ਖੜਕਾ ਖੜਕਾ ਕੇ ਤੁਹਾਡੇ ਕੰਮ ਪੁੱਛ ਕੇ ਕਰਕੇ ਜਾਵਾਂਗੇ।
ਕੀ ਕੀ ਜ਼ਿਆਦਾ ਸਮੱਸ ਜਿਹੜੀ ਲੋਕਾਂ ਵਿੱਚ ਕੀ ਸਮੱਸਿਆ ਜਿਹੜੀ ਜ਼ਿਆਦਾਤਰ
ਤੁਹਾਡੇ ਵੱਲੋਂ ਵੈ-
ਆਮ ਜਿਹੜੀਆਂ ਘਰੇਲੂ ਸਮੱਸਿਆਵਾਂ ਨੇ, ਜਿਵੇਂ ਇੱਕ ਭੈਣ ਆਈ ਸੀ, ਉਹਦਾ ਹਸਬੈਂਡ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਅਤੇ ਉਹਦਾ ਮਨ ਵਿੱਚ ਥੋੜ੍ਹਾ ਜਿਹਾ ਗੁੱਸਾ ਸੀ ਅਤੇ ਉਹਨੂੰ ਸਮਝਾਇਆ ਵੀ ਜੇ ਕਾਰਵਾਈ ਕਰਾਉਂਦੇ ਆ ਤਾਂ ਜਿਹੜੀ ਹੈ ਰਿਸ਼ਤਿਆਂ ਵਿੱਚ ਖਟਾਸ ਬਹੁਤ ਆਊ, ਇੱਕ ਵਾਰੀ ਪੰਚਾਇਤ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਘਰ ਵਸਾਈਏ, ਕਿਉਂਕਿ ਜਿਹੜੇ ਸਾਂਝੇ ਬੰਦੇ ਹੁੰਦੇ ਨੇ ਉਹਨਾਂ ਦਾ ਕੰਮ ਹੁੰਦਾ ਘਰ ਵਸਾਉਣਾ, ਨਾ ਕਿ ਘਰ ਤੋੜਨਾ।
ਆਈ ਵੀ ਹੈ?
ਅਗਰ ਨਾ ਉਹ ਬੰਦੇ ਦਾ ਪੁੱਤ ਬਣੂਗਾ ਤਾਂ ਫਿਰ ਕਾਰਵਾਈ ਵਾਲੇ ਪਾਸੇ ਤੋਰਾਂਗੇ।
ਸਰ, ਇੱਕ ਢੱਕਣ ਚੋਰੀ ਵਾਲੀ ਵੀ ਮੈਟਰ, ਇਹ ਕਾਫੀ ਵਧੇ ਹੋਏ ਨੇ ਇਹ ਮਾਮਲੇ।
ਇਹ ਢੱਕਣ ਜਿਹੜੀ ਢੱਕਣ ਚੋਰੀ ਹੈ ਨਾ, ਉਹ ਜਿਹੜੇ ਨਸ਼ੇ ਵਾਲੇ ਨੇ, ਚਿੱਟੇ ਵਾਲੇ, ਉਹਨਾਂ ਦਾ ਹੁਣ ਦਮ ਟੁੱਟਿਆ ਹੋਇਆ। ਨਾ ਤਾਂ ਚਿੱਟਾ ਮਿਲਦਾ, ਨਾ ਕਿਤੋਂ ਚੇਨ ਖੋਹਣ ਦਾ ਮੌਕਾ ਮਿਲਦਾ, ਪੁਲਿਸ ਬੜੀ ਮੁਸਤੈਦ ਹੈ। ਉਹ ਲੋਹੇ ਦੇ ਢੱਕਣ ਗਾਹੇ ਬਗਾਹੇ ਦਾਅ ਲਾ ਕੇ ਉਹ ਲੈ ਜਾਂਦੇ ਨੇ। ਇਹ ਇੱਥੇ ਕੋਲੇ ਇੱਕ ਢੱਕਣ ਲਿਆ ਸੀ ਤਾਂ ਮੌਕੇ 'ਤੇ ਐਸ ਡੀ ਓ ਮਨਪ੍ਰੀਤ ਹਾਜ਼ਰ ਬੈਠੇ ਨੇ, ਉਹਨਾਂ ਨੂੰ ਕਿਹਾ ਵੀ ਇਮੀਡੀਏਟ ਢੱਕਣ ਬਣਾਓ, ਹੁਣੇ ਹੀ ਉਹ ਢੱਕਣ ਲਾ ਕੇ ਜਾਵਾਂਗੇ। ਤੁਹਾਨੂੰ ਵੀ ਬੇਨਤੀ ਕਰੂੰਗਾ ਤੁਸੀਂ ਵੀ ਵੀਡੀਓ ਬਣਾਇਓ ਜੀ।
ਜੀ, ਸਰਕਾਰਾਂ ਤਾਂ ਪਹਿਲਾਂ ਵੀ ਆਈਆਂ, ਕ- ਕਿਸੇ ਨੇ ਇਦਾਂ ਦਾ ਕੰਮ ਨਹੀਂ ਕੀਤਾ ਵੈਨ ਚਲਾ ਕੇ, ਤੁਸੀਂ ਤੁਹਾਡੇ ਵੱਲੋਂ ਇਹ ਕੰਮ ਸ਼ੁਰੂ ਕੀਤਾ
ਕਿਹੜੇ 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 ਡਿਪਾਰਟਮੈਂਟ?
ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਜਿਹਨੂੰ ਪਰਮਾਤਮਾ ਨੇ ਮਾਣ ਦੇਣਾ, ਜਿਹ ਤੋਂ ਇਹ ਸੇਵਾ ਲੈਣੀ ਹੈ ਉਹੀ ਕਰ ਸਕਦਾ, ਉਹਦੇ ਕਹੇ ਤੋਂ ਬਿਨਾਂ ਤਾਂ ਪੱਤਾ ਨਹੀਂ ਹਿੱਲ ਸਕਦਾ ਜੀ।
ਗਿਆ।
ਕਿਹੜੇ ਕਿਹੜੇ ਕੰਮ ਹੋ ਰਹੇ ਸਰ ਅੱਜ?
ਇਹ ਜਨ ਜਨਰਲ ਕੰਮ, ਇਹਦੇ ਵਿੱਚ ਸਾਰੇ ਅਧਿਕਾਰੀ ਜਿਹੜੇ ਨੇ ਬੈਠੇ ਹੁੰਦੇ ਨੇ। ਮੇਰੇ ਨਾਲ ਵਾਰਡ ਨੰਬਰ ਇਕਤਾਲੀ ਦੇ ਕੌਂਸਲਰ ਸਾਹਿਬ ਵੀ ਬੈਠੇ ਨੇ, ਵਾਰਡ ਨੰਬਰ ਪੰਤਾਲੀ ਤੋਂ ਸਾਡਾ ਯੂਥ ਪ੍ਰਧਾਨ ਅਰਸ਼ਦੀਪ ਬਿੱਲਾ ਵੀ ਬੈਠਾ, ਸੋਮਾ ਜੀ ਨੂੰ ਕੋਈ ਕੰਮ ਹੋਣਾ ਨਹੀਂ ਪਹੁੰਚ ਸਕੇ। ਹੋਰ ਸਾਰੇ ਅਧਿਕਾਰੀ ਪੁਲਿਸ ਦੇ, ਕਾਰਪੋਰੇਸ਼ਨ ਦੇ, ਬਿਜਲੀ ਬੋਰਡ ਦੇ, ਮਾਲ ਮਹਿਕਮੇ ਦੇ ਸਾਰੇ ਅਧਿਕਾਰੀ ਹੁੰਦੇ ਨੇ, ਤਾਂ ਕਿ ਕਿਸੇ ਦਾ ਵੀ ਕੰਮ ਹੈ ਉਹ ਦੁਬਾਰਾ ਉਹਨੂੰ ਦਫ਼ਤਰਾਂ 'ਚ ਗੇੜਾ ਨਾ ਕੱਢਣਾ ਪਵੇ, ਮਹਿੰਗੇ ਤੇਲ ਡੀਜ਼ਲ ਦੀ ਖਪਤ ਨਾ ਕਰਨੀ ਪਵੇ, ਨਾ ਹੀ ਸੜਕਾਂ 'ਤੇ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਆਵੇ। ਉਹਦੇ ਲਈ ਇਹ ਸੇਵਾ ਜਿਹੜੀ ਹੈ ਸ਼ੁਰੂ ਕਰੀ।
ਸਰ, ਇੱਕ ਲੇਡੀਜ਼ ਆਈ ਸੀਗੀ, ਉਹਦੀ ਰਜਿਸਟਰੀ ਦਾ ਕੋਈ ਰੌਲਾ ਸੀਗਾ ਜੀ, ਉਹ ਕਹਿੰਦੇ ਤਿੰਨ ਚਾਰ ਮਹੀਨੇ ਤੋਂ।
ਉਹਦੀ ਅਣਜਾਣਪੁਣੇ ਦੇ ਵਿੱਚ ਰਜਿਸਟਰੀ ਹੋਈ ਹੈ, ਕਿਉਂਕਿ ਜਿਹੜੀ ਉਹਦੀ ਇਸ ਤੋਂ ਪਹਿਲਾਂ ਦੀ ਰਜਿਸਟਰੀ ਸੀ ਉਹਦੇ ਵਿੱਚ ਮਾਲ ਮਹਿਕਮੇ ਦੇ ਨੰਬਰ ਸੀ, ਜਿਹੜੇ ਨੰਬਰ ਕਿੱਲਾ ਨੰਬਰ ਹੁੰਦੇ ਨੇ, ਖਸਰਾ ਨੰਬਰ ਹੁੰਦੇ ਨੇ, ਉਹ ਵਿੱਚ ਲਿਖੇ ਸੀ, ਪਰ ਕਿਸੇ ਨੇ ਅਣਜਾਣਪੁਣੇ 'ਚ ਅਗ- ਅਗਲੀ ਜਿਹੜੀ ਰਜਿਸਟਰੀ ਇਹਨੂੰ ਮਲਕੀਤੀ ਬਣਾਈ ਹੈ ਜਿਹੜੀ, ਉਹ ਟੀ ਐਸ ਵਨ 'ਤੇ ਕਰਾਈ ਗਈ ਹੈ। ਉਹ ਉਹ ਹੁਣ ਉਹਨੇ ਜਦੋਂ ਦੱਸਿਆ ਤਾਂ ਮੈਂ ਕਿਹਾ ਵੀ ਇਹ ਤਾਂ ਬਹੁਤ ਛੋਟਾ ਕੰਮ ਹੈ, ਇੱਕ ਤਰਤੀਮਾ ਰਜਿਸਟਰੀ ਹੁੰਦੀ ਹੈ, ਉਹ ਕਰਾ ਕੇ ਉਹਨੂੰ ਦੁਬਾਰਾ ਮਾਲਕ ਬਣਾ ਦਿਆਂ।
ਇਹ ਜਿਹੜੀ ਸੇਵਾ ਲਗਾਤਾਰ ਨਿਭਾਈ ਜਾਏਗੀ?
ਸਰ, ਜਿਹੜੀ
ਇਹ ਸੇਵਾ ਲਗਾਤਾਰ ਜਿੰਨਾ ਚਿਰ ਹੁਣ ਪਰਮਾਤਮਾ ਹੁਕਮ ਦੇਊਗਾ ਇਹ ਇਹ ਚਾਲੂ ਰੱਖਾਂਗੇ ਅਤੇ ਕੋਸ਼ਿਸ਼ ਕਰਾਂਗੇ ਵੀ ਗਰਮੀ 'ਚ ਵੀ ਇਹਦਾ ਕੋਈ ਹੱਲ ਹੈ, ਗਰਮੀ 'ਚ ਵੀ ਨਾ ਬੰਦ ਕਰਨੀ ਪਵੇ, ਕਿਉਂਕਿ ਆਮ ਆਦਮੀ ਪਾਰਟੀ ਵਾਲਿਆਂ ਭਰਾਵਾ ਏ ਸੀ 'ਚ ਬਹਿਣ ਵਾਲੇ ਲੀਡਰ ਨਹੀਂ ਗੇ। ਆਹ ਪੱਖੇ ਚੱਲਦੇ ਨੇ। ਆਹ ਸਾਡਾ ਵੱਡੇ ਚੈਨਲ ਦਾ ਜਿਹੜਾ ਹੈਗਾ ਨੁਮਾਇੰਦਾ, ਥੋੜ੍ਹੀ ਜਿਹੀ ਗਰਮੀ ਮੰਨਦਾ ਸੀ, ਕਹਿੰਦਾ ਏ ਸੀ ਲਵਾ ਲਓ। ਮੈਂ ਕਿਹਾ ਨਹੀਂ ਵੀ, ਆਪਾਂ ਤਾਂ ਸੰਗਤ 'ਚ ਬਹਿਣ ਵਾਲੇ ਬੰਦੇ ਹਾਂ।
ਕਿੰਨੇ ਕੁ ਲੋਕਾਂ ਦੀ ਅੱਜ ਤੱਕ ਮਦਦ ਹੋ ਚੁੱਕੀ ਹੋਣੀ ਹੈ?
ਜਿੰਨੇ ਵੀ ਆ ਜਾਣ, ਕੋਈ ਵੀ ਗਿਣਤੀ ਨਹੀਂ, ਕਿਉਂਕਿ ਇਹਦਾ ਟਾਈਮ ਟੇਬਲ ਜੇ ਕੋਈ ਜਿਵੇਂ ਕੌਂਸਲਰ ਸਾਹਿਬਾਨ ਕੋਈ ਬੇਨਤੀ ਕਰੇ ਵੀ ਮੈਂ ਇਹ ਮੋਬਾਈਲ ਸੇਵਾ ਸਵੇਰੇ ਸਵੇਰੇ ਲਵਾਉਣੀ ਹੈ, ਤਾਂ ਦਸ ਵਜੇ ਅਧਿਕਾਰੀਆਂ ਦਾ ਟਾਈਮ ਸਾਢੇ ਨੌ ਦਾ ਹੁੰਦਾ, ਉਸ ਤੋਂ ਬਾਅਦ ਬੁਲਾ ਸਕਦਾ।
ਸਰ, ਇਹਦਾ ਟਾਈਮ ਟੇਬਲ ਕੀ ਰਹੂਗਾ ਜੀ ਜੇ ਆਪਾਂ?
ਸ਼ਾਮ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ, ਕਿਉਂਕਿ ਇਹ ਅਧਿਕਾਰੀ ਹੈ
ਪਰ ਸਰ, ਜੇ ਗੱਲ ਕਰ ਲਈਏ ਆਪਾਂ, ਜਿੱਦਾਂ ਇੱਥੇ ਕਾਫੀ ਆਏ ਨੇ, ਜੇਈ ਸਾਹਿਬ ਆਏ ਨੇ, ਹੋਰ ਹੋਰ ਮਹਿਕਮੇ ਦੇ ਬੰਦੇ ਆਏ ਨੇ, ਉਹਨਾਂ ਦੀ ਜਿਹੜੀਆਂ ਡਿਊਟੀਆਂ ਨੇ ਉਹਨਾਂ ਵਿੱਚ ਨਹੀਂ ਕੋਈ ਫਰਕ ਪਊਗਾ, ਜਿੱਦਾਂ ਕਹਿ ਦਈਏ ਆਪਾਂ ਵੀ?
ਜੀ। ਨਹੀਂ, ਦੇਖੋ, ਇਹਨਾਂ ਨੂੰ ਪਹਿਲਾਂ ਹੀ ਹਦਾਇਤ ਕਰੀ ਹੈ ਵੀ ਏਸੀਆਂ 'ਚ ਬੈਠਣਾ ਬੰਦ ਕਰ ਦਿਓ, ਫੀਲਡ ਵਿੱਚ ਰਿਹਾ ਕਰੋ। ਇਹ ਵੀ ਫੀਲਡ ਦੀ ਸੇਵਾ। ਅੱਜ ਜਦੋਂ ਇੱਥੇ ਬੈਠਾ, ਇਹ ਦੇਖੋ, ਇਸ ਬੀਬੀ ਨੇ ਦਫ਼ਤਰ 'ਚ ਕੰਪਲੇਨ ਲਿਖਾਉਣ ਜਾਣਾ ਸੀ, ਚਾਹੇ ਉਹ ਕੌਂਸਲਰ ਸਾਹਿਬ ਦੇ ਜਾਂਦੀ, ਚਾਹੇ ਕਾਰਪੋਰੇਸ਼ਨ ਸੀ ਜ਼ੋਨ ਜਾਂਦੀ। ਅੱਜ ਜਦੋਂ ਦਾ ਇੱਥੇ ਹੱਲ ਹੋ ਗਿਆ, ਅਧਿਕਾਰੀ ਦਾ ਵੀ ਟਾਈਮ ਬਚ ਗਿਆ, ਉਹ ਮੈਡਮ ਭੈਣ ਜੀ ਦਾ ਵੀ ਬਚ ਗਿਆ।
ਠੀਕ ਹੈ ਜੀ।
ਠੀਕ ਹੈ ਸਰ।
ਲੱਗਿਆ ਪਹਿਲਾਂ ਤਾਂ ਇਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਤੇ ਅ, ਤੁਸੀਂ ਸੰਗਤ ਦੇਖ ਰਹੀ ਆ ਕਿ ਜਿਹੜੀ ਆਪ ਦਰ ਦਰ ਜਾ ਕੇ ਸੇਵਾ ਕਰ ਰਹੇ ਆ। ਹਾਲਾਂਕਿ ਇਸ ਤੋਂ ਪਹਿਲਾਂ ਸਭ ਨੇ ਦੇਖਿਆ ਕਿ ਇੱਕ ਕੌਂਸਲਰ ਜਾਂ ਸਰਪੰਚ ਲੈਵਲ ਦਾ ਬੰਦਾ ਵੀ ਇਹ ਸਰਵਿਸ ਪ੍ਰੋਵਾਈਡ ਨਹੀਂ ਸੀ ਕਰ ਰਿਹਾ, ਤੇ ਇਸ ਪੰਜਾਬ ਦੇ ਭਾਗ ਜਾਗਿਆ ਕਿ ਸਰਦਾਰ, ਹਲਕਾ ਆਤਮਨਗਰ ਦੇ ਭਾਗ ਜਾਗਿਆ ਕਿ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਰ ਦਰ ਤੇ ਜਾ ਕੇ ਜਿਹੜੀ ਸੇਵਾ ਕਰ ਰਹੇ ਆ। ਤੇ ਇੱਕ ਮੇਰਾ ਤਜਰਬਾ, ਰਾਜਨੀਤਿਕ ਤਜਰਬਾ ਘੱਟ ਹੋਣ ਲਈ ਮੈਂ ਵੀ ਹੁਣ ਇਹਨਾਂ ਦੇ ਨਾਲ ਰਹਿਣਾ, ਸਰਦਾਰ ਕੁਲਵੰਤ ਸਿੰਘ ਸਿੱਧੂ ਤੇ ਤਜਰਬੇਕਾਰ ਸਰਦਾਰ ਮੇਰੇ ਪਿਤਾ ਸਮਾਨ ਸੋਹਣ ਸਿੰਘ ਗੋਗਾ ਜੀ, ਇਹਨਾਂ ਦੇ ਤਜਰਬੇ ਤੋਂ ਮੈਂ ਮੈਂ ਵੀ ਕੁਝ ਸਿੱਖਾਂ, ਤੇ ਇਸ ਕਰਕੇ ਮੈਂ ਸਾਥ ਨਿਭਾ ਰਿਹਾ ਇਹਨਾਂ ਦਾ।
ਕਹਿ ਸਕਦੇ ਲੋਕਾਂ ਦਾ ਟਾਈਮ ਬਚਦਾ ਵਾ।
ਹੁਣ ਲੱਗਦਾ ਕਿ ਮੌਕੇ ਤੇ ਨਿਪਟਾਰੇ ਹੋਣਗੇ?
ਇੱਕ ਜਣਾ ਬੋਲੋ।
ਦੇਖੋ ਦੇਖੋ ਜਿਹੜੇ ਜੋ ਪ੍ਰੋਫੈਸ਼ਨ ਵਾਲੇ ਆ, ਉਹਨਾਂ ਕੋਲ ਬਹੁਤ ਲਿਮਟਿਡ ਟਾਈਮ ਹੁੰਦਾ, ਬਹੁਤ ਲਿਮਟਿਡ ਟਾਈਮ ਹੁੰਦਾ।
ਅਗਲੀ ਬੁਕਿੰਗ ਵੀ ਇਹਨੇ ਕਰਾਤੀ ਹੈ, ਅਗਲੀ ਬੁਕਿੰਗ ਇਹਨੇ ਕਰਾਈ ਹੈ।
ਕਿੱਥੇ ਤਾਂ ਲੱਭਣਾ ਵੀ ਐੱਮ ਐੱਲ ਏ ਸਾਹਿਬ ਇਸ ਟਾਈਮ ਕਿੱਥੇ ਆ, ਕਿਸੇ ਉਦਘਾਟਨ 'ਤੇ ਨੇ ਜਾਂ ਕਿਸੇ ਸਮਾਰੋਹ ਦੇ ਵਿੱਚ ਨੇ, ਕਿੱਥੇ ਉਹਨਾਂ ਨੂੰ ਸਰਵਿਸ ਉਹਨਾਂ ਦੇ ਗੇਟ 'ਤੇ ਮਿਲ ਜਾਣੀ ਆ।
ਜੀ।
ਜੋ ਪ੍ਰੋਫੈਸ਼ਨ ਵਾਲੇ ਦਾ ਟਾਈਮ ਬਚ ਗਿਆ, ਉਹ ਆਪਣੀ ਫੈਮਿਲੀ 'ਚ ਟਾਈਮ ਬਹੁਤ ਸਪੈਂਡ ਘੱਟ ਕਰਦੇ ਆ। ਸੈਟਰਡੇ ਆ, ਚਲੋ ਵੀਕਐਂਡ ਆ, ਫਿਰ ਵੀ।
ਤੁਸੀਂ ਆਪਣੀ ਲਾਈਫ 'ਚ ਪਹਿਲਾਂ ਇਦਾਂ ਦਾ ਕੁਝ ਦੇਖਿਆ?
ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਇਹ ਮੈਂ ਤਾਂ ਕਦੀ ਕੋਈ ਕੌਂਸਲਰ ਜਾਂ ਸਰਪੰਚ ਲੈਵਲ ਦਾ ਬੰਦਾ ਨਹੀਂ ਦੇਖਿਆ ਵੀ ਜਿਹੜਾ ਘਰ ਜਾ ਕੇ ਕੰਮ ਕਰਦਾ ਹੋਵੇ। ਮੈਂ ਇਹੀ ਤਜਰਬਾ ਲੈਣ ਲਈ ਮੈਂ ਨਾਲ ਆ ਇਹਨਾਂ ਦੇ।
ਅਗਲੀ ਬੁਕਿੰਗ ਦੱਸ ਦੇ ਵੀ ਤੇਰੀ ਹੈ।
ਹਾਂ, ਤੇ ਅਗਲੀ ਹੁਣ ਜੇ ਪਰਮਾਤਮਾ ਨੇ ਕਿਰਪਾ ਕੀਤੀ, ਹੁਣ ਅਗਲੀ ਆਪਣਾ ਮੇਲ ਜਿਹੜਾ ਹੋਊਗਾ ਵਾਰਡ ਨੰਬਰ ਇਕਤਾਲੀ 'ਚ ਹੀ ਹੋਊਗਾ।
ਠੀਕ।
ਐਮਐਲਏ ਸਾਹਿਬ ਦਾ ਕਿੱਦਾਂ ਸ਼ੁਕਰੀਆ ਕਰੋਗੇ?
ਐੱਮ ਐੱਲ ਏ ਸਾਹਿਬ ਦਾ ਤਾਂ ਕੋਈ ਲਫ਼ਜ਼ ਹੀ ਨਹੀਂ ਜਿਨ੍ਹਾਂ ਨਾਲ ਸ਼ੁਕਰੀਆ ਕੀਤਾ ਜਾ ਸਕਦਾ ਹੋਵੇ। ਇਹ ਤਾਂ ਜਿਹੜਾ ਸੰਗਤ ਦਾ ਸ- ਸਤਿਕਾਰ ਪਿਆਰ ਮਿਲਦਾ ਵਾ ਜਿਹੜਾ, ਉਹੀ ਸਭ ਤੋਂ ਵੱਡਾ ਸ਼ੁਕਰਾਨਾ ਵਾ। ਸਾਡੇ ਕੋਲ ਤਾਂ ਉਹ ਲਫ਼ਜ਼ ਨਹੀਂ ਕਿ ਮੈਂ ਇਹਨਾਂ ਦਾ ਕੋਈ, ਨੋ ਵਰਡਸ ਟੂ ਪ੍ਰੇਜ਼।
Thank you.
ਜੀ ਹਾਂ।
ਵਾਹਿਗੁਰੂ ਜੀ ਕੀ ਫਤਿਹ। ਅ, ਲੋਕਾਂ ਦੇ ਨੁਮਾਇੰਦੇ, ਇੱਕ ਤਾਂ ਪਬਲਿਕ ਦੇ ਨੁਮਾਇੰਦੇ ਨੇ, ਇਹ ਸਰਕਾਰ ਦੇ ਨੁਮਾਇੰਦੇ ਨਹੀਂ, ਪਬਲਿਕ ਦੇ ਨੁਮਾਇੰਦੇ ਸਾਡੇ ਵਿੱਚ ਆਏ ਨੇ, ਜਿਹੜੇ ਪਬਲਿਕ ਦੀ ਗੱਲ ਘਰ ਘਰ ਆ ਕੇ ਜਾ ਕੇ ਸੁਣਦੇ ਨੇ। ਮੈਂ ਐਸਾ ਪਹਿਲਾਂ ਨਹੀਂ ਦੇਖਿਆ, ਮੇਰੇ ਨੂੰ ਚਾਲੀ ਬਿਆਲੀ ਸਾਲ ਹੋ ਗਏ ਰਾਜਨੀਤੀ ਦੇ ਵਿੱਚ, ਕਿ ਕਦੇ ਘਰ ਜਾ ਕੇ ਇੱਕ ਬਾਦਲ ਸਾਹਿਬ ਕਦੇ ਕਦੇ ਉਹ ਸੰਗਤ ਦਰਸ਼ਨ ਕਰ ਦਿੰਦੇ, ਉਹ ਵੀ ਨੇ- ਵੋਟਾਂ ਦੇ ਨੇੜੇ ਜਾ ਕੇ, ਪਰ ਇਹ ਪਹਿਲਾਂ ਤੋਂ ਜਦੋਂ ਦਾ ਸਰਕਾਰ ਬਣੀ ਹੈ, ਉਦੋਂ ਦੇ ਸੰਗਤ ਦਰਸ਼ਨ ਕਰ ਰਹੇ ਨੇ, ਜਿਹੜਾ ਘਰ ਘਰ ਜਾ ਕੇ ਹਰ ਮੁਹੱਲੇ, ਆਹ ਗਲੀਆਂ ਦੇਖੋ ਤੁਸੀਂ ਕਿੱਡੀਆਂ ਕਿੱਡੀਆਂ ਛੋਟੀਆਂ ਗਲੀਆਂ ਦੇ ਵਿੱਚ ਆ ਕੇ ਕਰਦੇ ਨੇ। ਸਾਡਾ ਰੋਮ ਰੋਮ ਰਿਣੀ ਆ, ਸਾਡੇ ਇਲਾਕੇ ਨਿਵਾਸੀਆਂ ਦਾ ਰੋਮ ਰੋਮ ਰਿਣੀ ਆ ਕਿ ਇਹ ਸਾਡੀ ਆ ਕੇ ਘਰ ਘਰ ਗੱਲ ਸੁਣਦੇ ਨੇ ਔਰ ਮੌਕੇ ਤੇ ਹੱਲ ਕਰਾਉਂਦੇ ਨੇ। ਬਹੁਤ ਬਹੁਤ ਧੰਨਵਾਦ, ਪ੍ਰਮਾਤਮਾ ਇਹਨਾਂ ਨੂੰ ਹੋਰ ਤਰੱਕੀਆਂ ਬੁਲੰਦੀਆਂ ਬਖਸ਼ੇ, ਇਹ ਮੰਤਰੀ ਬਣ ਕੇ ਸਾਡੇ ਸ਼ਹਿਰ ਦੇ ਵਿੱਚ ਆਉਣ।
ਠੀਕ।
ਕਹਿਣਾ ਕੀ ਕੀ ਉਹ ਦੱਸ
ਆਂਟੀ, ਕੀ ਨਾਮ ਹੈ?
ਕੀ ਕਹਿਣਾ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ ਆ।
ਅੱਜ ਐਮਐ ਸਾਹਿਬ ਦੀ ਮੋਬਾਈਲ ਵੈਨ ਚ ਆਏ ਹੋ, ਤੁਹਾਡਾ ਕੀ ਕੰਮ ਸੀਗਾ?
ਮੇਰਾ ਇੰਤਕਾਲ ਚੜਾਉਣ ਵਾਲਾ ਸੀ ਉੱਥੇ।
ਹੂੰ ਇਹ ਮੌਕੇ ਤੇ ਹੱਲ ਕਰਤਾ?
ਇੰਤਕਾਲ ਹਾਂਜੀ, ਕਰ ਦਿੱਤਾ ਆ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਕਹਿੰਦੀ ਹਾਂ ਬਹੁਤ ਵਧੀਆ ਕੰਮ ਕਰਦੇ ਆ, ਵੀ ਅਗਲੀ ਕਿਹੜੀ ਅੱਗੇ ਵੋਟਾਂ ਪੈਣੀਆਂ ਨਾ, ਇਹਨਾਂ ਨੂੰ ਅੱਗੇ ਹੋਰ ਚੜ੍ਹਦੀ ਕਲਾ ਚਾਹੀਦੀ ਹੈ ਇਹਨਾਂ ਨੂੰ।
ਮੌਕੇ ਤੇ ਤੁਹਾਡਾ ਹੱਲ ਕਰ ਦਿੱਤਾ ਗਿਆ?
ਹਾਂਜੀ।
ਕਿ ਕਿਹੜਾ ਡਿਪਾਰਟਮੈਂਟ ਦਾ ਕੰਮ ਸੀਗਾ?
ਮੇਰਾ ਹੈਗਾ ਸੀ, ਕਿਹੜਾ ਸੀ ਪਟਵਾਰੀ ਦਾ। ਪਟਵਾਰੀ ਦਾ ਸੀ।
ਪਟਵਾਰੀ ਦਾ ਸੀਗਾ।
ਹਾਂਜੀ।
ਮੌਕੇ ਤੇ ਫੋਨ ਲਾਇਆ ਗਿਆ ਪਟਵਾਰੀ ਨੂੰ?
ਹਾਂਜੀ।
ਅੱਛਾ ਜੀ, ਠੀਕ ਹੈ।
ਘੁੰਮਦਿਆਂ ਨੂੰ ਕਿਹੜਾ ਕੇਸ ਸੀ?
ਮੈਨੂੰ ਤਿੰਨ ਛੇ ਦੋ ਹਜ਼ਾਰ ਪੱਚੀ ਨੂੰ ਮੇਰੇ ਭਾਣਜੇ ਦਾ ਮਰਡਰ ਹੋਇਆ ਸੀਗਾ, ਭੁਪਿੰਦਰ ਸਿੰਘ ਦਾ, ਉਮਰ ਪੱਚੀ ਸਾਲ, ਪਿੰਡ ਗਹੌਰ ਤੋਂ। ਉਹਨਾਂ ਦੀ ਡੈੱਡ ਬੋਡੀ ਮਿਲੀ ਸੀ ਆਪਣੇ ਭਾਗਵੰਤੀ ਗੁਰਦੁਆਰੇ ਸਾਹਮਣੇੋਂ, ਤੇ ਬੰਦਾ ਵੀ ਅਸੀਂ ਅਰੈਸਟ ਕਰਾਤਾ ਪੁਲਿਸ ਨੇ, ਬੰਦਾ ਵੀ ਛੱਡਤਾ, ਮੁੰਡਾ ਬਾਹਰ ਘੁੰਮ ਰਿਹਾ ਇਸ ਟਾਈਮ, ਚਿੱਟਾ ਚਿੱਟਾ ਲਾਉਂਦਾ ਮੁੰਡਾ, ਚਿੱਟਾ ਵੇਚਦਾ ਵੀ ਆ। ਤੇ ਹਲ ਹਾਂਜੀ, ਹੱਲੇ ਤੱਕ ਕੋਈ ਕਾਰ ਕਾਰਵਾਈ ਨਹੀਂ ਹੋ ਰਹੀ।
ਅੱਜ ਐਮਐਲਏ ਸਾਹਿਬ ਕੋਲ ਆਏ ਸੀ?
ਐਮ ਐੱਲ ਏ ਸਾਹਿਬ ਕੋਲ ਆਏ ਸੀਗੇ, ਐਮ ਐੱਲ ਏ ਸਾਹਿਬ ਨੇ ਪੂਰਾ ਆਸ਼ਵਾਸਨ ਦਵਾਇਆ ਵੀ ਤੁਰੰਤ ਕਾਰਵਾਈ ਹੋਊਗੀ। ਐਸ ਆਪਣੇ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਹੈ, ਕੱਲ ਬੁਲਾਇਆ ਗਿਆ ਮੈਨੂੰ ਦੁਬਾਰਾ ਫਿਰ ਉੱਥੇ।
ਕਿੰਨੀ ਦੇਰ ਹੋ ਗਈ ਤੁਹਾਨੂੰ ਗੇੜੇ ਮਾਰਦਿਆਂ ਨੂੰ ਜੀ?
ਤਿੰਨ ਮਹੀਨੇ ਹੋ ਗਏ ਭਾਜੀ,
ਅੱਛਾ ਜੀ, ਕਿਸੇ ਨੇ ਕੋਈ ਰਾਹ ਨਹੀਂ ਫੜਾਇਆ?
ਕੋਈ ਰਾਹ ਨਹੀਂ ਬਣਾਉਂਦੇ ਜੀ, ਗੇੜਾ ਕਢਾਈ ਜਾਂਦੇ ਆ ਜੀ।
ਹੁਣ ਲੱਗਦਾ ਹੁਣ ਹੁਣ ਐਮਐਲਏ ਸਾਹਿਬ ਦਾ ਫੋਨ ਹੋਇਆ, ਹੁਣ ਲੱਗਦਾ?
ਪੂਰੀ ਉਮੀਦ ਹੈਗੀ ਹੈ ਜੀ, ਪੂਰੀ ਉਮੀਦ ਹੈਗੀ ਆ ਹੁਣ ਵੀ ਕੰਮ ਹੋਏਗਾ ਜੀ।
ਠੀਕ ਹੈ।
ਤਾਂ।
ਹਾਂ, ਮੇਰਾ ਨਾਮ ਸਰਬਜੀਤ ਕੌਰ ਆ।
ਕੀ ਨਾਮ? ਕੀ ਨਾਮ ਹੈ ਜੀ? ਅੱਜ ਕਿੱਥੇ ਆਏ ਹੋ ਤੁਸੀਂ?
ਇਹ ਜਨਤਾ ਨਗਰ ਆ ਤੇ ਸਾਡੇ ਗਲੀ ਦਾ ਢੱਕਣ, ਚੌਂਤੀ ਨੰਬਰ ਗਲੀ ਦਾ ਕੱਲ ਢੱਕਣ ਚੁੱਕ ਕੇ ਲੈ ਗਏ ਸੀ ਤੇ ਅੱਜ ਐਮਐਲਏ ਸਾਹਿਬ ਆਏ ਤੇ ਉਹਨਾਂ ਨੂੰ ਆਖਿਆ ਤੇ ਉਹਨਾਂ ਨੇ ਰਜਿਸਟਰ ਰਖਵਾ ਦਿੱਤਾ ਕਿ ਇਹ ਅੱਜ ਹੀ ਕੰਮ ਹੋ ਜਾਏਗਾ।
ਜੀ। ਕਿਸ ਤਰ੍ਹਾਂ ਦਾ ਲੱਗਿਆ ਇਹ?
ਵਧੀਆ ਲੱਗਾ ਜੀ, ਹਾਂਜੀ, ਬਹੁਤ ਵਧੀਆ ਲੱਗਾ, ਹਾਂਜੀ।
ਸ਼ਲਾਘਾਯੋਗ ਹੈ ਕਿ ਨਹੀਂ? ਵੀ ਨਹੀਂ ਤਾਂ ਕਈ ਦਿੱਕਤ ਆ ਰਹੀ, ਪਹਿਲਾਂ ਤੁਹਾਨੂੰ ਕਾਰਪੋਰੇਸ਼ਨ ਜਾਣਾ ਪੈਣਾ ਸੀ, ਕੰਪਲੇਂਟ ਦੇਣੀ ਪੈਣੀ ਸੀ, ਉਸ ਤੋਂ ਬਾਅਦ ਕਿੰਨਾ ਟਾਈਮ ਲੱਗਣਾ।
ਹਾਂਜੀ ਹਾਂ ਹਾਂ ਨਹੀਂ, ਵਧੀਆ ਲੱਗਾ। ਉਹਨਾਂ ਨੇ ਅੱਜ ਇੱਥੇ ਗੱਲਬਾਤ ਸੁਣੀ ਆ ਤੇ ਉਹਨਾਂ ਨੇ ਕਿਹਾ ਕਿ ਹੁਣੇ ਰਖਵਾ ਦਿੰਦੇ ਆ ਤੇ ਧੰਨਵਾਦ ਉਹਨਾਂ ਦਾ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।